ਮੈਨੂੰ ਨਾ ਗ੍ਰੀਨਰੀ ਬਹੁਤ ਪਸੰਦ ਆ, ਤਦ ਕਰਕੇ ਨਾ ਮੈਂ ਕਿਹਾ ਇੱਥੇ ਚੱਲਦੇ ਆ।
ਚਲੋ ਉੱਥੇ ਬਹਿਨੇ ਆ।
ਆ ਜਾਓ। ਆਓ ਮੈਡਮ, ਬੈਠੋ। ਕਿਉਂ ਮੇਰਾ ਬੀਪੀ ਵਧਾਉਣ ਘਟਾਉਣ ਡਈ ਆ? ਕੀ ਗੱਲ ਆ, ਦੱਸ।
ਕੀ ਗੱਲ ਆ? ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਕੀ ਗੱਲ ਆ?
ਰੁਕ ਜਾ, ਕੁਛ ਮੰਗਾ ਲਈਏ ਪਹਿਲੋਂ ਖਾਣ ਨੂੰ।
ਉਹ ਤੁਹਾਨੂੰ ਖਾਣ ਦੀ ਪਈ ਆ, ਪਹਿਲਾਂ ਇਹ ਤੇ ਸੁਣ ਲਓ ਮੈਂ ਕੀ ਕਹਿਣਾ ਵਾ।
ਦੱਸੋ।
ਤੁਹਾਨੂੰ ਵੀ ਪਤਾ ਸਾਡੀ ਪੜ੍ਹਾਈ ਖਤਮ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਵਾ, 2 ਸਾਲ ਹੋ ਗਏ ਆ।
ਹੂੰ
ਮੈਂ ਆਪਣੇ ਘਰਦਿਆਂ ਨੂੰ ਟਾਲ ਮਟੋਲ ਕਰਨ ਨਹੀਂ ਆ ਕਿ ਕਦੀ ਕੋਈ ਰਿਸ਼ਤਾ ਉਹ ਲੈਣ ਦੇ, ਕਦੀ ਕੋਈ ਰਿਸ਼ਤਾ ਲੈਣ ਦੇ। ਉਹ ਮੈਨੂੰ ਹੀ ਪਤਾ ਮੈਂ ਉਹਨਾਂ ਨੂੰ ਕਿਤਨਾ ਬਹਾਨੇ ਜਿਹੇ ਲਾਈ ਜਾਂਦੀ ਆ, ਹਜੇ ਮੈਂ ਆਹ ਕਰਨਾ ਵਾ, ਹਜੇ ਮੈਂ ਉਹ ਕਰਨਾ ਵਾ। ਤੁਹਾਡੇ ਇਸ ਚੱਕਰ ਦੇ ਵਿੱਚ ਮੈਂ ਤੇ ਇੱਕ ਉਹਦਾ ਸਲੂਨ ਦਾ ਵੀ ਕੋਰਸ ਕਰ ਲਿਆ ਐਕਸਟਰਾ।
ਹੂੰ ਕਿਸੇ ਦੀ ਡੋਲੀ ਨਾ ਚੜੀ, ਮੈਂ ਗੱਡੀ ਵਾਲੀ ਗੱਡੀ ਪੈਂਚਰ ਕਰ ਦੇਣੀ ਤੇਰੀ ਡੋਲੀ ਵਾਲੀ ਗੱਡੀ, ਬਾਅਦ ਚ ਨਾ ਮੈਨੂੰ ਕਵੀਂ।
ਫਿਰ ਕਰੋ ਨਾ ਕੁਛ, ਜੇ ਬਾਅਦ ਚ ਨਾ ਕਵੀ। ਟਾਈਮ ਕਿੰਨਾ ਹੋ ਗਿਆ, ਤੁਸੀਂ ਆਪ ਹੀ ਵੇਖੋ, ਤੁਸੀਂ ਤੇ ਕੁਛ ਕਰਨ ਹੀ ਨਹੀਂ ਦੇ।
ਕਰਨ ਡਿਆ ਮੈਂ, ਪਤਾ ਗੱਲ ਦੱਸਾਂ ਕਿ ਮੈਂ ਨਾ ਆਪਣੀ ਇਸ ਪ੍ਰਾਈਵੇਟ ਜੌਬ 'ਚ ਨਾ ਸੈਟਿਸਫਾਈ ਨਹੀਂ ਹੈਗਾ। ਭਾਵੇਂ ਇਹਦੇ ਵਿੱਚ ਸੈਲਰੀ ਚੰਗੀ ਆ, ਸਭ ਕੁਝ ਚੰਗਾ ਵਾ, ਪਰ ਨਾ ਮੈਨੂੰ ਸ਼ੌਂਕ ਆ ਕਿ ਮੈਂ ਨਾ IAS IPS ਬਣਾ ਤੇ ਮੈਂ ਆਪਣਾ ਉਹਦੇ ਵਿੱਚ ਜਾਣਾ ਚਾਹੁੰਦਾ ਵਾਂ, ਆਫੀਸਰ ਕੈਡਰ 'ਚ ਜਾਣਾ ਚਾਹੁੰਦਾ।
ਆਏ ਹਾਏ, ਮੈਂ ਵੀ ਚਾਹੁੰਦੀ ਹਾਂ ਤੁਸੀਂ ਕੁਛ ਵੱਡਾ ਬਣੋ, ਪਰ ਕੋਈ ਗੱਲ ਨਹੀਂ, ਇਹ ਸਾਰਾ ਕੁਛ ਆਪਾਂ ਵਿਆਹ ਤੋਂ ਬਾਅਦ ਵੀ ਕਰ ਸਕਦੇ ਹਾਂ। ਤੁਹਾਡੀ ਸੈਲਰੀ ਤੇ ਵਧੀਆ ਵਾ ਨਾ, ਮੈਂ ਕਰ ਲਾਂਗੀ ਐਡਜਸਟ।
ਮੈਨੂੰ 6 ਕੁ ਮਹੀਨੇ ਦਾ ਟਾਈਮ ਦੇ ਦੇਵੇ, 6 ਕੁ ਮਹੀਨੇ ਦੇ ਵਿੱਚ ਮੈਂ ਆਪਣਾ ਕਿਤੇ ਨਾ ਕਿਤੇ ਹੋ ਜਾਣਾ ਵਾ।
6 ਮਹੀਨੇ? ਨਹੀਂ, 6 ਮਹੀਨੇ ਬਹੁਤ ਜ਼ਿਆਦਾ ਵਾ। ਹੁਣ ਨਾ ਮੇਰੇ ਲਈ ਬਹੁਤ ਮੁਸ਼ਕਿਲ ਆ ਮੰਮੀ ਪਾਪਾ ਨੂੰ ਨਾ ਕਹਿ ਪਾਣਾ। ਤੁਹਾਨੂੰ ਪਾਪਾ ਦੇ ਸੁਭਾਅ ਦਾ ਪਤਾ ਹੀ ਹੈਗਾ ਵਾ, ਤੇ ਉਹਨਾਂ ਨੂੰ ਹਜੇ ਮਨਾਉਣਾ ਕਿੰਨਾ ਮੁਸ਼ਕਿਲ ਆ। ਮੈਨੂੰ ਨਹੀਂ ਪਤਾ, ਮੈਂ ਨਾ ਮੈਨੂੰ ਆਪਣੇ ਘਰ ਲੈ ਕੇ ਚੱਲੋ, ਮੈਂ ਵੀ ਤੁਹਾਡੀ ਮੰਮੀ ਨਾਲ ਗੱਲ ਕਰਦੀ ਹਾਂ।
ਉਹ ਮੈਂ ਘਰ ਲੈ ਕੇ ਜਾਵਾਂ? ਤੇਰਾ ਦਿਮਾਗ ਸਹੀ ਹੈ? ਕੀ ਹੋ ਗਿਆ ਵਾ? ਮੇਰੀ ਇੱਕ ਮਿੰਟ ਗੱਲ ਸੁਣ, ਮੈਨੂੰ 6 ਮਹੀਨੇ ਦਾ ਟਾਈਮ ਦੇ ਦੇ ਕਿਰਨ।
ਲੈ,
ਮੈਂ ਪ੍ਰਾਈਵੇਟ ਜੌਬ ਕਰਦਾ ਹੋਵਾਂਗਾ ਨਾ ਤੇ ਘਰਦਿਆਂ ਨੂੰ ਆ ਕੇ ਤੇਰਿਆਂ ਨੂੰ ਕਵਾਂਗਾ ਤੇ ਉਹਨਾਂ ਨੇ ਕਹਿਣਾ ਪ੍ਰਾਈਵੇਟ ਜੌਬ ਦੀ ਕੋਈ ਸਿਕਿਉਰਿਟੀ ਨਹੀਂ ਹੁੰਦੀ। ਇਹੋ ਮੈਂ ਅਫਸਰ ਲੱਗਾ ਹੋਵਾਂਗਾ, ਘਰਦਿਆਂ ਨੇ ਐ ਖੁਸ਼ੀ ਖੁਸ਼ੀ ਤੇਰੇ ਨੇ ਨਾ ਕੁੜੀ ਤੋਰ ਦੇਣੀ ਮੇਰੇ ਨਾਲ।
ਨਾ ਨਾ ਕਿਰਨ, ਨਹਿਰ 'ਚ ਨਹੀਂ ਛਾਲ ਮਾਰਨੀ। ਨਹਿਰ 'ਚ ਛਾਲ ਮਾਰਨ ਬਾਰੇ ਨਹੀਂ ਸੋਚ।
ਉਹ ਮੇਰੀ ਗੱਲ ਸੁਣੋ, ਮੈਂ ਕੋਈ ਨਹਿਰ ਨੂਰ 'ਚ ਛਾਲ ਨਹੀਂ ਮਾਰਨੀ, ਮੈਨੂੰ ਆਪਣੀ ਜ਼ਿੰਦਗੀ ਬੜੀ ਪਿਆਰੀ ਹੈ। ਜੇ ਤੁਸੀਂ ਹਾਂ ਨਾ ਨਾ ਕੀਤੀ ਤੇ ਮੈਂ ਕਿਤੇ ਹੋਰ ਵਿਆਹ ਕਰਾ ਲੈਣਾ ਜੇ।
ਵਾਹ ਤੇਰੇ, ਅਸੀਂ ਤੇ ਬਸ ਰਾਖੀ ਕਰਦੇ ਹੀ ਰਹਿ ਗਏ ਹੈਗੇ।
ਮੇਰੀ ਗੱਲ ਸੁਣੋ, ਮੈਂ ਮਜ਼ਾਕ ਕਰਨ ਦੀ ਆ, ਪਲੀਜ਼ ਕੁਛ ਕਰੋ। ਤੁਸੀਂ ਕਦੀ ਆਪਣੀ ਮੰਮੀ ਨਾਲ ਨਹੀਂ ਮੇਰੀ ਗੱਲ ਕਰਾਈ, ਉਹਨਾਂ ਨਾਲ ਤੇ ਗੱਲ ਕਰਾਓ। ਕਿ ਤੁਸੀਂ ਦੱਸਿਆ ਨਹੀਂ ਹਜੇ ਤੱਕ ਉਹਨਾਂ ਨੂੰ?
ਨਹੀਂ ਨਹੀਂ, ਉਹ ਤੇ ਬੜੇ ਖੁਸ਼ ਆ, ਉਹਨਾਂ ਨੂੰ ਪਤਾ ਸਾਰੀ ਗੱਲ ਦਾ। ਉਹ ਬੜੇ ਖੁਸ਼ ਆ, ਉਹ ਤੇ ਖੁਦ ਕਹਿੰਦੇ ਆ ਕਿ ਵਿਆਹ ਕਰਾ ਲਾ, ਵਿਆਹ ਕਰਾ ਲਾ। ਬਸ ਮੈਨੂੰ ਹੀ ਇਹ ਹੈ ਕਿ ਥੋੜਾ ਮੈਂ ਨਾ ਕਿਤੇ, ਮੇਰਾ ਇੱਕ ਸੁਪਨਾ ਵਾ ਕਿ ਮੈਂ IPS select ਹੋ ਜਾਵਾਂ।
ਮੈਂ ਵੀ ਤੁਹਾਡੇ ਸੁਪਨਿਆਂ ਦੀ ਕਦਰ ਕਰਦੀ ਹਾਂ, ਮੈਂ ਵੀ ਚਾਹੁੰਦੀ ਹਾਂ ਤੁਸੀਂ ਕੁਛ ਵੱਡੇ ਅਫਸਰ ਬਣੋ, ਪਰ ਇਸ ਬਾਰੇ ਤੁਸੀਂ ਜ਼ਰੂਰ ਸੋਚੋ ਪਲੀਜ਼।
ਮੈਂ ਸਵੇਰ ਦਾ ਕੁਝ ਨਹੀਂ ਖਾਦਾ ਤੇ ਤੂੰ ਮੈਨੂੰ ਬਸ ਗੱਲਾਂ ਹੀ ਖਵਾਈ ਜਾ।
ਤੁਹਾਨੂੰ ਖਾਣ ਦੀ ਪਈ ਆ। ਇੱਕ ਕੁੜੀ ਦੀ ਲਾਈਫ ਪਤਾ ਕਿੰਨੀ ਟਫ ਹੁੰਦੀ ਆ, ਕਿੰਨਾ ਪ੍ਰੈਸ਼ਰ ਹੁੰਦਾ ਮਾਂ ਪਿਓ ਦਾ, ਤੇ ਇਹ ਸਭ ਫਿਰ ਮੇਰੇ ਲਈ ਬੜਾ ਔਖਾ ਹੋ ਜਾਣਾ ਵਾ ਸਾਰਾ ਕੁਝ ਮੈਨੇਜ ਕਰਨਾ।
ਕਿਰਨ, ਮੈਂ ਵੀ ਨਾ ਪੇਰੈਂਟਸ ਦੀ ਫੀਲਿੰਗ ਦੀ ਕਦਰ ਕਰਦਾ ਵਾਂ। ਮੈਂ ਵੀ ਕੋਈ ਭੱਜਣ ਭਜਾਉਣ ਦੇ ਵਿੱਚ ਯਕੀਨ ਨਹੀਂ ਰੱਖਦਾ ਕਿ ਮੈਂ ਤੈਨੂੰ ਕਹਾਂ ਚਲਾ ਨਿਕਲ ਚੱਲੀਏ। ਇਹ ਜੋ ਜਿਹੜੇ ਵੀ ਇਹ ਕੰਮ ਕਰਦੇ, ਬੜਾ ਗਲਤ ਕਰਦੇ ਆ। ਇਸੇ ਕਰਕੇ ਮੈਂ ਜੋ ਵੀ ਕਰਨਾ ਵਾ ਨਾ, ਮੈਂ ਆਪਣੇ ਪੇਰੈਂਟਸ ਨੂੰ ਤੇ ਤੇਰੇ ਪੇਰੈਂਟਸ ਨੂੰ ਕੌਨਫੀਡੈਂਸ 'ਚ ਲੈ ਕੇ ਕਰਨਾ ਵਾ।
ਚਲੋ ਠੀਕ ਆ।
ਚੱਲ ਛੱਡ ਹੁਣ, ਕੌਫੀ ਕਾਫੀ ਪੀਏ।
ਮੈਂ ਹੁਣ ਫੇਰ ਵੀ ਲਾਸਟ ਟਾਈਮ ਕਹਿ ਦਿੰਨੀ ਆ, ਮੈਂ ਜ਼ਿਆਦਾ ਵੇਟ ਨਹੀਂ ਕਰਨੀ, ਮੇਰੀ ਮੰਮੀ ਮੇਰੇ ਪੂਰੇ ਮਗਰ ਪਈ ਹੋਈ ਆ।
ਚੰਗਾ। ਵੇਟਰ।
ਕਿਰਨ ਆਈ ਨਹੀਂ ਅਜੇ, ਪਤਾ ਨਹੀਂ ਕਿੱਥੇ ਚਲੀ ਗਈ ਹੈ। ਕਹਿ ਕੇ ਗਈ ਸੀ ਕਿ ਮੈਨੂੰ ਮੈਂ ਮੰਮੀ ਆਨੀ ਸਹੇਲੀ ਵੱਲ ਚੱਲੀ ਹੈ, ਪਤਾ ਨਹੀਂ ਕਿੱਥੇ ਚਲੀ ਜਾਂਦੀ। ਮੈਨੂੰ ਤੇ ਕੋਈ ਗੜਬੜ ਨਜ਼ਰ ਆਣ ਡਈ ਹੈ। ਚੈਨ ਨਹੀਂ ਆਂਦਾ ਪਿਆ ਮੈਨੂੰ, ਕੀ ਕਰਾਂ? ਟਾਈਮ ਵੀ ਬੜਾ ਹੋਈ ਜਾਂਦਾ ਪਿਆ ਵਾ, ਸਮਝ ਨਹੀਂ ਲੱਗਦੀ ਪਈ। ਇਹ ਜ਼ਰੂਰ ਮੈਨੂੰ ਨਾ ਝੂਠ ਬੋਲ ਕੇ ਜਾਂਦੀ ਵੀ ਸਹੇਲੀਆਂ ਵੱਲ ਨਹੀਂ ਜਾਂਦੀ ਪਈ, ਕੋਈ ਗੜਬੜ ਲੱਗਦੀ ਪਈ ਆ। ਹਾਏ ਨਾ, ਇਹੋ ਜਿਹਾ ਕੰਮ ਨਾ ਕਰੇ ਮੇਰੀ ਧੀ। ਚਲ ਕੀ ਪਤਾ ਮੈਂ ਵੈਸੇ ਹੀ ਸੋਚਦੀ ਪਈ ਆ, ਇਹੋ ਜਿਹੀ ਗੱਲ ਨਾ ਹੀ ਹੋਵੇ ਤੇ ਚੰਗੀ ਹੈ। ਚਲ ਆਂਦੀ ਹੈ ਨਾ ਅੱਜ, ਮੈਂ ਪੂਰਾ ਪੁੱਛ ਹੀ ਲੈਂਦੀ ਹਾਂ ਉਹਨੂੰ। ਪਰ ਗਈ ਜਾਂਦੀ ਤੇ ਜਾਂਦੀ ਕਿੱਥੇ ਆ? ਹਾਂ, ਆ ਗਈ ਹੈ, ਬੈਠ ਜਾ।
ਹਾਂਜੀ ਮੰਮੀ।
ਕੀ ਹੈ, ਬੜਾ ਸਹਿਮੀ ਸਹਿਮੀ ਬੋਲਦੀ ਪਈ ਹੈ?
ਨਹੀਂ, ਮੈਂ ਕਾਹਤੋਂ ਸਹਿਮਣਾ?
ਨਹੀਂ, ਤੇਰੀ ਜ਼ਬਾਨ ਹੀ ਥਥਲਾਈ ਜਾਣ ਡਈ ਹੈ। ਕਿੱਥੇ ਗਈ ਸੀ ਤੂੰ?
ਤੁਸੀਂ ਮੇਰੇ ਰੂਮ 'ਚ?
ਹਾਂ, ਮੈਂ ਬੈਠੀ, ਮੈਂ ਵੇਖਾਂ, ਮੈਂ ਕਿਹਾ ਜਾ ਕੇ ਦੇਖਾਂ ਤੇ ਸਹੀ, ਕੋਈ ਵੀ ਨਹੀਂ ਹੈਗਾ। ਤੂੰ ਕਹਿ ਮੈਂ ਹੁਣੇ ਆਨੀ ਆ, ਹੁਣੇ ਆਨੀ। ਕਿੱਥੇ ਗਈ ਸੀ ਤੂੰ?
ਮੈਂ ਤੁਹਾਨੂੰ ਦੱਸਿਆ ਤੇ ਹੀ, ਮੈਂ ਆਪਣੀਆਂ ਫਰੈਂਡਸ ਦੇ ਨਾਲ ਗਈ ਸੀ।
ਕਿੱਥੇ? ਕੋਈ ਫਰੈਂਡ ਫਰੁੰਡ, ਮੈਂ ਹੁਣੇ ਤੇਰੀ ਫਰੈਂਡ ਨੂੰ ਫੋਨ ਕੀਤਾ, ਕਹਿੰਦੇ ਮੇਰੇ ਵੱਲ ਆਈ ਨਹੀਂ ਆਂਟੀ, ਮੈਂ ਤੁਹਾਡੇ ਵੱਲ ਆਉਣ ਲੱਗੀ। ਕਿਰਨ ਨੇ ਮੈਨੂੰ ਕਿਹਾ ਸੀ ਮੇਰੇ ਵੱਲ ਆਈ ਅੱਜ, ਕੋਈ ਕਾਲਜ ਦਾ ਕੋਈ ਕੰਮ ਕੁੰਮ ਹੈਗਾ ਵਾ। ਕਿੱਥੇ ਗਈ? ਸੱਚੋ ਸੱਚ ਦੱਸ ਦੇ ਪੁੱਤਰ ਮੈਨੂੰ, ਮੈਨੂੰ ਚੈਨ ਨਹੀਂ ਆਂਦਾ ਵਾ, ਮੈਨੂੰ ਬੜੀ ਬੇਚੈਨੀ ਹੋਈ ਹੋਈ ਓ।
ਮੰਮੀ, ਮੈਂ ਕਿੱਥੇ ਜਾਣਾ? ਤੁਹਾਨੂੰ ਮੈਂ ਕਿਹਾ ਤੇ ਆ, ਮੈਂ ਕਿਤੇ ਗਈ ਸੀ ਕੰਮ।
ਕੰਮ? ਕਿਹੜਾ ਕੰਮ? ਕੋਈ ਕੰਮ ਲੱਭਦੀ ਪਈ ਹੈ? ਕੋਈ ਬਿਜ਼ਨਸ ਸਟਾਰਟ ਕਰਨਾ ਈ?
ਨਹੀਂ ਨਹੀਂ, ਬਿਜ਼ਨਸ ਤੇ ਕੋਈ ਸਟਾਰਟ ਨਹੀਂ ਕਰਨਾ ਮੈਂ।
ਫੇਰ ਜੇ ਤੇਰੇ ਪਾਪਾ ਨੂੰ ਪਤਾ ਲੱਗ ਗਿਆ, ਉਹਨਾਂ ਨੇ ਮੇਰੀ ਗੁੱਤ ਮਰੋੜੀ ਦੇ ਦੇਣੀ ਹੈ। ਉਹਨਾਂ ਨੇ ਕਿਹਾ ਤੂੰ ਧੀ ਦਾ ਧਿਆਨ ਨਹੀਂ ਰੱਖ ਸਕਦੀ ਸੀ। ਹੁਣ ਤੇਰੀ ਵੱਡੀ ਭੈਣ ਦਾ ਵੀ ਵਿਆਹ ਕੀਤਾ ਵਾ, ਸਭ ਕੁਝ ਕੀਤਾ ਵਾ, ਕੋਈ ਉਹੋ ਜਿਹੀ ਗੱਲ ਮੈਨੂੰ ਸਭ ਕਿਤੇ ਦੱਸ ਕੇ ਜਾਂਦੀ, ਕਿੰਨਾ ਸੋਹਣਾ ਤੇਰੇ ਪਾਪਾ ਨੇ ਕੀਤਾ ਵਾ, ਤਾਂ ਤੂੰ ਪਤਾ ਨਹੀਂ ਕਿਹੜੇ ਲੱਛਣਾਂ 'ਚ ਤੁਰੀ ਹੋਈ ਹੈ। ਫਿਰ ਤੇਰੇ ਪਾਪਾ ਨੇ ਕਹਿਣਾ ਤੂੰ ਹੀ ਸਿਰ ਤੇ ਚੜਾਇਆ, ਛੋਟੀ ਆ ਨਾ ਤਦ ਸਿਰ ਤੇ ਚੜਾਇਆ। ਸੱਚੋ ਸੱਚ ਦੱਸ ਦੇ ਪੁੱਤਰ ਮੈਨੂੰ।
ਉਹ ਮੰਮੀ, ਗੱਲ ਪਤਾ ਕੀ ਆ?
ਹੂੰ, ਬੋਲ, ਬੋਲਦੀ ਨਹੀਂ, ਤੇਰੇ ਚਿਹਰੇ ਤੇ ਕੋਈ ਉਹੋ ਜਿਹੀ ਗੱਲਬਾਤ ਹੈ? ਤੇਰਾ ਹੁਣ ਨਾ ਵਿਆਹ ਵੀ ਕਰ ਦੇਣਾ ਵਾ ਮੈਂ।
ਵਿਆਹ?
ਹਾਂ, ਵਿਆਹ ਕਰਨਾ ਹੀ ਪੈਣਾ ਵਾ ਜੇ ਯਾਰ ਮੈਂ ਨਹੀਂ ਆ ਬੇਟਾ ਇਹ ਸਹੇਲ ਸੇ ਤੂੰ ਇੰਨੀ ਇੰਨੀ ਦੇਰ ਸਹੇਲੀਆਂ ਦੇ ਨਾਲ ਜਾਵੇਂ, ਰੱਬ ਨਾ ਕਰੇ ਕਿ ਤੈਨੂੰ ਸਹੇਲੀਆਂ ਪੁੱਠੀਆਂ ਮੱਤਾਂ ਦਿੰਦੀਆਂ ਪਈਆਂ ਮੇਰਾ ਖਿਆਲ।
ਨਹੀਂ ਨਹੀਂ ਮੰਮੀ, ਵਿਆਹ
ਹਾਂ, ਸਿੱਧੀ ਹੋ ਕੇ ਬਹਿ, ਮੇਰਾ ਪੂਰੀ ਕਲੀਅਰ ਗੱਲ ਕਰ ਮੇਰੇ ਨਾਲ, ਅੱਜ ਗੱਲ ਕੀ ਹੈਗੀ ਆ?
ਮੈਂ ਤਾਂ ਹਜੇ ਨਹੀਂ ਕਰਨਾ।
ਕਿਉਂ?
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਸੀ?
ਮੈਨੂੰ ਪਤਾ ਤੁਸੀਂ ਸਮਝ ਜਾਓਗੇ।
ਸਮਝਾਏਂਗੀ ਤੇ ਸਮਝਾਂਗੀ।
ਉਹ ਨਾ, ਮੈਂ ਕਿਸੇ ਨੂੰ ਪਸੰਦ ਕਰਦੀ ਹਾਂ।
ਹਾਂ, ਹੈ? ਤੂੰ ਤੇ ਮੇਰੀ ਧੜਕਣ ਹੀ ਵਧਾਤੀ ਓ। ਤੇ ਜਿਹੜੇ ਤੇਰੇ ਪਾਪਾ ਨੇ ਮੁੰਡਾ ਲੱਭਿਆ ਤੇਰੇ ਵਾਸਤੇ ਉਹ
ਮੰਮੀ, ਹੁਣ ਤੁਸੀਂ ਗੱਲ ਕਰੋ ਪਾਪਾ ਨਾਲ, ਮੈਨੂੰ ਪਤਾ ਤੁਸੀਂ ਉਹਨਾਂ ਨੂੰ ਸਮਝਾ ਦੋਗੇ।
ਕੀ ਗੱਲ ਕਰਾਂ? ਕੀ ਸਮਝਾਵਾਂ?
ਮੇਰੀ ਗੱਲ ਸੁਣੋ, ਮੁੰਡਾ ਬਹੁਤ ਵਧੀਆ ਵਾ, ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਆ ਕਦੀ ਵੀ, ਤੁਸੀਂ ਸਮਝ ਹੀ ਗਏ ਹੋਗੇ।
ਹੂੰ, ਅੱਛਾ, ਹੂੰ, ਤਾਂ ਤੂੰ ਮੈਨੂੰ ਨਾ ਕਲੀਅਰ ਗੱਲ ਦੱਸੀ, ਝੂਠ ਨਾ ਬੋਲੀ, ਫਿਰ ਮੈਂ ਦੇਖਾਂਗੀ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਨਹੀਂ ਨਹੀਂ ਮੰਮੀ, ਮੈਂ ਤੁਹਾਨੂੰ ਝੂਠ ਕਿਉਂ ਬੋਲਣਾ?
ਮੁੰਡਾ ਕੰਮ ਕੀ ਕਰਦਾ?
ਉਹਨਾਂ ਦੀ ਪ੍ਰਾਈਵੇਟ ਜੌਬ ਕਰਦੇ, ਮੈਨੇਜਰ ਲੱਗੇ ਹੋਏ ਆ।
ਹੂੰ, ਕਿਹੜੀ ਕੰਪਨੀ 'ਚ ਲੱਗੇ ਦਾ?
ਉਹ ਮੰਮੀ MNC 'ਚ ਲੱਗੇ ਆ।
ਹੂੰ, ਅੱਛਾ,
ਤੇ ਨਾਲੇ ਮੇਰੀ ਗੱਲ ਸੁਣੋ, ਮਾਂ ਪਿਓ ਨੂੰ ਤੇ ਇਹੋ ਹੀ ਹੁੰਦਾ ਨਾ ਕਿ ਮੁੰਡਾ ਖਾਂਦਾ ਪੀਂਦਾ ਨਾ ਹੋਵੇ, ਕੋਈ ਐਬ ਨਾ ਹੋਵੇ, ਵਧੀਆ ਵਧੀਆ ਹੋਵੇ, ਉਹਦਾ ਨੇਚਰ ਵਧੀਆ ਹੋਵੇ, ਤੇ ਸਾਰੀਆਂ ਕੁਆਲਿਟੀਜ਼ ਉਹਨਾਂ ਦੇ ਵਿੱਚ ਹੈਗੀਆਂ ਵਾ।
ਸੁਣਾਓ। ਹੂੰ ਹੂੰ ਹੂੰ। ਪੁੱਤਰ, ਖਾਲੀ ਖਾਣ ਪੀਣ ਨਾਲ ਨਹੀਂ ਕੁਛ ਹੁੰਦਾ, ਸਾਡੇ ਖਾਨਦਾਨ ਦੇ ਵਿੱਚ ਜਚੇਗਾ? ਫੈਮਿਲੀ ਕਿਹੋ ਜਿਹੀ ਉਹਨਾਂ ਦੀ?
ਲੈ ਮੰਮੀ, ਜਚੇਗਾ ਕਿਉਂ ਨਹੀਂ, ਬਹੁਤ ਜਚਣਗੇ, ਫੈਮਿਲੀ ਉਹਨਾਂ ਦੀ ਵਧੀਆ ਵਾ ਸਾਰੀ।
ਹੂੰ, ਤੈਨੂੰ ਸਭ ਤੈਨੂੰ ਸਾਰਾ ਉਹਨਾਂ ਦਾ ਖਾਨਦਾਨ ਦਾ ਪਤਾ? ਸਾਰਿਆਂ ਨੂੰ ਮਿਲੀ ਹੋਈਆਂ ਤੂੰ ਉਹਨਾਂ ਨੂੰ?
ਮਿਲੀ ਤੇ ਮੰਮੀ ਮੈਂ ਕਿਸੇ ਨੂੰ ਵੀ ਨਹੀਂ ਆ, ਪਰ ਉਹ ਗੱਲਾਂ ਤੇ ਕਰਦੇ ਆ ਨਾ।
ਫੇਰ ਤੈਨੂੰ ਕਿਸ ਤਰ੍ਹਾਂ ਪਤਾ? ਗੱਲਾਂ ਤੇ ਬੰਦਾ ਬੜੀਆਂ ਉਡਾਰੀਆਂ ਮਾਰ ਜਾਂਦਾ ਵਾ ਕਿ ਇਸ ਤਰ੍ਹਾਂ। ਤੇ ਸਾਰੀਆਂ ਗੱਲਾਂ ਛੱਡ, ਉਹਦੇ ਮੰਮੀ ਪਾਪਾ ਕਿੱਦਾਂ ਦੇ ਆ?
ਮੰਮੀ ਪਾਪਾ ਉਹਨਾਂ ਨੇ ਵਿਖਾਇਆ ਵਾ ਫੋਟੋ ਦੇ ਵਿੱਚ, ਪਰ ਉਹਨਾਂ ਦੀ ਮੰਮੀ ਦਾ ਨੇਚਰ ਮੈਨੂੰ ਬੜਾ ਵਧੀਆ ਲੱਗਦਾ।
ਹੂੰ, ਹਾਂ, ਉਹਦਾ ਨਾਮ ਕੀ ਹੈ?
ਨਾਮ ਉਹਨਾਂ ਦਾ?
ਹਾਂ,
ਉਹਨਾਂ ਦਾ ਨਾਮ ਗੋਲਡੀ ਮਾਨ।
ਗੋਲਡੀ ਮਾਨ।
ਹਾਂਜੀ ਮੰਮੀ।
ਫੋਟੋ ਫੋਟੋ ਹੈਗੀ ਮੁੰਡੇ ਦੀ ਕੋਈ?
ਹਾਂਜੀ ਮੰਮੀ, ਫੋਟੋਆਂ ਤੇ ਹੈਗੀਆਂ ਮੇਰੇ ਕੋਲ, ਵਾਧੂ ਫੋਟੋਆਂ ਵਾ।
ਦਿਖਾ ਹਾਂ ਮੈਨੂੰ ਜਰਾ। ਮੈਨੂੰ ਤੇ ਇਹ ਟੈਨਸ਼ਨ ਹੈਗੀ ਤੇਰੇ ਪਾਪਾ ਨੂੰ ਕਿਸ ਤਰ੍ਹਾਂ ਟੈਕਲ ਕਰਾਂ।
ਮੰਮੀ, ਉਹ ਪਾਪਾ ਨੂੰ ਟੈਕਲ ਕਰਨਾ ਨਾ ਤੁਸੀਂ ਆਪੇ ਹੀ ਕਰਨਾ ਵਾ। ਤੁਸੀਂ ਪਹਿਲਾਂ ਆ ਲਓ ਫੋਟੋ ਵੇਖੋ ਤੁਸੀਂ।
ਚੱਲ ਮੈਨੂੰ ਫੋਟੋ ਤੇ ਦਿਖਾ ਮੈਨੂੰ ਪਹਿਲਾਂ।
ਮੁੰਡਾ ਤੇ ਸੋਹਣਾ ਵਾ, ਚੱਲ ਆਪਣੇ ਵਿੱਚ ਰਲ ਵੀ ਜਾਣਾ ਵਾ।
ਵੇਖਿਆ ਮੇਰੀ ਪਸੰਦ ਵਧੀਆ ਵਾ ਨਾ?
ਵਧੀਆ। ਪਸੰਦ ਚਲੋ ਉਹ ਤੇ ਵਧੀਆ ਹੈਗੀ ਐ, ਮੈਨੂੰ ਤੇ ਮੁੰਡਾ ਬਹੁਤ ਜੱਚਦਾ ਪਿਆ। ਹੁਣ ਤੇਰੇ ਪਾਪਾ ਨੂੰ ਸਮਝ ਨਹੀਂ ਆਣੀ, ਮੈਨੂੰ ਤੇ ਪਾਪਾ ਨੂੰ ਵੀ ਆ ਜਾਏਗੀ ਪਸੰਦ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਜਚਿਆ ਨਾ ਤੇ ਪਾਪਾ ਨੂੰ ਵੀ ਜਚੂਗਾ।
ਹਾਂ।
ਤੁਹਾਨੂੰ ਪਤਾ, ਤੁਸੀਂ ਇਹ ਵੇਖੋ ਅੱਜ ਕੱਲ ਕੀ ਚੱਲਣ ਦਿਆ ਵਾ, ਕੁੜੀਆਂ ਘਰੋਂ ਭੱਜ ਜਾਂਦੀਆਂ ਵਾ।
ਹੂੰ ਹੂੰ। ਹਾਏ ਹਾਏ ਹਾਏ।
ਹਾਏ ਹਾਏ ਮੰਮੀ, ਪੂਰੀ ਗੱਲ ਤੇ ਸੁਣੋ।
ਹਾਏ, ਸਾਡੇ ਘਰ ਵਿੱਚ ਇਹੋ ਜਿਹੀ ਗੱਲ ਅੱਛਾ।
ਕੁੜੀਆਂ ਘਰੋਂ ਭੱਜ ਜਾਂਦੀਆਂ, ਉਹ ਮਾਂ ਪਿਓ ਦੇ ਪੱਗ ਤੇ ਦਾਗ ਲਾ ਦਿੰਦੀਆਂ।
ਹੂੰ ਹੂੰ।
ਪਰ ਮੈਂ ਕਦੀ ਵੀ ਇਹੋ ਜਿਹਾ ਕਦਮ ਨਹੀਂ ਚੁੱਕਣਾ, ਕਿਉਂਕਿ ਇਹ ਵੀ ਇਹੋ ਹੀ ਕਹਿੰਦੇ ਸੀਗੇ ਕਿ ਆਪਾਂ ਜੋ ਕੁਝ ਵੀ ਕਰਨਾ ਵਾ ਪੇਰੈਂਟਸ ਨੂੰ ਕੌਨਫੀਡੈਂਸ 'ਚ ਲੈ ਕੇ ਕਰਨਾ, ਇਸ ਤਰ੍ਹਾਂ ਦਾ ਕੋਈ ਵੀ ਕਦਮ ਨਹੀਂ ਚੁੱਕਣਾ ਜਿਹਦੇ ਨਾਲ ਪੇਰੈਂਟਸ ਹਰਟ ਹੋਣ।
ਅੱਛਾ। ਹੂੰ। ਚੱਲ ਮੁੰਡਾ ਤੇ ਇਸ ਗੱਲੋਂ ਮੈਨੂੰ ਸਿਆਣਾ ਲੱਗਾ ਵਾ, ਜਾਂ ਕਦਮ ਨਹੀਂ ਚੁੱਕਿਆ, ਪਰ ਫਿਰ ਵੀ ਤੇਰੀ ਇੱਕ ਵਾਰੀ ਭੈਣ ਨਾਲ ਵੀ ਗੱਲ ਕਰ ਲੈਣੀ ਆ ਨਾ।
ਮੰਮੀ, ਤੁਸੀਂ ਸਾਰਿਆਂ ਨਾਲ ਗੱਲ ਕਰੋ, ਮੈਂ ਕਿਹੜਾ ਕੋਈ ਚੋਰੀ ਕੀਤੀ ਹੈ?
ਮੈਂ ਕਿਉਂ ਜੇ ਸਾਰਿਆਂ ਨਾਲ ਗੱਲ ਨਹੀਂ ਕਰਨੀ, ਸਿਰਫ ਤੇਰੀ ਭੈਣ ਨਾਲ ਤੇ ਜਾਣੀ ਕਿ ਭਰਾ ਨਾਲ ਵੀ ਨਹੀਂ ਕਰਨੀ। ਮੁੰਡਾ ਸਹੀ ਹੈਗਾ ਵਾ। ਮੈਂ ਫਿਰ ਵੀ ਤੇਰੇ ਪਾਪਾ ਨਾਲ ਗੱਲ ਕਰਾਂਗੀ। ਪਾਪਾ ਨੂੰ ਮੈਂ ਹੀ ਕਹਾਂਗੀ, ਚੱਲ ਜੇ ਕੁੜੀ ਨੇ ਅਸੀਂ ਵੀ ਤਾਂ ਉਹਦੇ ਵਾਸਤੇ ਵੇਖਣਾ ਹੀ ਨਾ, ਜੇ ਕੁੜੀ ਨੇ ਵੇਖ ਲਿਆ ਚੱਲ ਕੋਈ ਗੱਲ ਨਹੀਂ। ਤੇ ਫਿਰ ਪਾਪਾ ਨੂੰ ਮੈਂ ਮਨਾਵਾਂਗੀ, ਕਰਾਂਗੀ। ਇਸ ਤਰ੍ਹਾਂ ਕਰ, ਤੂੰ ਚਾਹ ਬਣਾ ਲਿਆ ਤੇ ਉਨੀ ਦੇਰ ਮੈਂ ਪਾਪਾ ਨਾਲ ਗੱਲ ਕਰਦੀ ਆ, ਤੇ ਤੂੰ ਚਾਹ ਬਣਾ ਲਿਆ ਫਿਰ, ਹੈਂ।
ਚਲੋ ਮੰਮੀ, ਮੈਨੂੰ ਪਤਾ ਪਾਪਾ ਨੂੰ ਮੇਰੇ ਹੱਥ ਦੀ ਚਾਹ ਬੜੀ ਪਸੰਦ ਆ।
ਚੱਲ ਚੱਲ, ਤੂੰ ਚਾਹ ਬਣਾ, ਵਧੀਆ ਬਣਾਈ ਹੈ ਲਾਚੀ ਪਾ ਪਾ ਲਈ, ਠੀਕ ਹੈ।
ਹਾਂ ਠੀਕ ਹੈ ਮੰਮੀ। ਮੰਮੀ ਚੱਲ ਗਏ ਆ। ਹੁਣ ਇਸ ਤਰ੍ਹਾਂ ਕਰਦੀ ਆ, ਫੋਨ ਕਰਦੀ ਜਨਾਬ ਨੂੰ, ਵੇਖਾਂ ਕਿੱਥੇ ਗਏ ਆ। ਚੁੱਕ ਲਓ ਫੋਨ, ਪਤਾ ਨਹੀਂ ਕਿੱਥੇ ਬਿਜ਼ੀ ਹੋ ਜਾਂਦੇ ਬਾਅਦ ਚੋਂ।
ਹੈਲੋ।
ਹੈਲੋ, ਕਿੱਥੇ ਗਏ ਇੰਨੇ ਬਿਜ਼ੀ, ਫੋਨ ਨਹੀਂ ਚੁੱਕਣ ਦੇ?
ਹਾਂਜੀ। ਉਹ ਚੱਕ ਤੇ ਲਿਆ ਵਾ, ਦੱਸੋ।
ਮੇਰੀ ਗੱਲ ਸੁਣੋ, ਜਿੰਨੀ ਜਲਦੀ ਹੋ ਸਕਦਾ ਨਾ ਮੇਰੇ ਨਾਲ ਮਿਲੋ ਆ ਕੇ।
ਹੁਣੇ ਤੇ ਮਿਲ ਕੇ ਗਿਆ ਵਾਂ।
ਮੈਨੂੰ ਨਹੀਂ ਪਤਾ, ਬੜਾ ਵੱਡਾ ਪੰਗਾ ਪੈ ਗਿਆ, ਹੁਣ ਤੁਹਾਨੂੰ ਮੈਨੂੰ ਮਿਲਣਾ ਹੀ ਪੈਣਾ ਵਾ।
ਕੀ ਪੰਗਾ ਪੈ ਗਿਆ? ਚੰਗੀ ਭਲੀ ਤੇ ਗਈ ਹਾਂ, ਕੀ ਹੋਇਆ?
ਯਾਰ ਮੈਨੂੰ ਨਹੀਂ ਪਤਾ, ਤੁਸੀਂ ਜਲਦੀ ਤੋਂ ਜਲਦੀ ਜਿਸ ਤਰ੍ਹਾਂ ਮਰਜ਼ੀ ਆ ਕੇ ਮੈਨੂੰ ਮਿਲੋ, ਬਹੁਤ ਪੰਗਾ ਪੈ ਚੁੱਕਾ ਆ ਵਾ।
ਸਭ ਕੁਝ ਠੀਕ ਆ?
ਇਹ ਗੱਲ ਮੈਂ ਤੁਹਾਨੂੰ ਫੋਨ ਤੇ ਨਹੀਂ ਦੱਸ ਸਕਦੀ, ਬਸ ਮੈਨੂੰ ਮਿਲੋ ਆ ਕੇ।
ਚੱਲ ਮੈਂ ਆ ਗਿਆ, ਮੈਂ ਆ ਗਿਆ ਅੱਧੇ ਘੰਟੇ 'ਚ।
ਠੀਕ।
ਮੰਮੀ, ਉਹ ਮੈਨੂੰ ਨਾ ਪਿੰਕ ਸ਼ਰਟ ਦੋ, ਛੇਤੀ ਉੱਠੋ।
ਉਹ ਇੱਕ ਮਿੰਟ ਦੇਣੀ ਆ। ਆ ਕੀ ਗੱਲ, ਐਡੀ ਕਾਹਲੀ ਕਾਦੀ ਪਈ ਆ?
ਉਹ ਯਾਰ, ਉਹ ਐਨਕ ਗੱਡੀ 'ਚ ਹੀ ਰਹਿ ਗਈ।
ਗੱਡੀ 'ਚ?
ਉੱਠੋ।
ਇੱਕ ਮਿੰਟ, ਐਡੀ ਮਹਿੰਗੀ ਘੜੀ ਆ ਕਿੱਥੋਂ ਲਈ ਓ?
ਉਹ ਡੀਕੇ ਦੀ ਆ।
ਤੂੰ ਡੀਕੇ ਦੀ ਘੜੀ ਲੈ ਕੇ ਆਇਆ? ਪਰਸੋਂ ਵੀ ਤੂੰ ਉਹਦੇ ਕੱਪੜੇ ਮੰਗ ਕੇ ਲੈਣ ਦੇ, ਅੱਜ ਤੂੰ ਉਹਦੀ ਘੜੀ ਮੰਗ ਕੇ ਲੈ ਦੇ। ਤੂੰ ਕਰਦਾ ਕੀ ਹੈਗਾ?
ਮੈਂ ਕਿਤੇ ਕੰਮ ਜਾਣਾ ਵਾ, ਜਲਦੀ ਪਿੰਕ ਸ਼ਰਟ ਦੋ।
ਮੈਨੂੰ ਇੱਥੇ ਬਹਿ ਪਹਿਲਾਂ, ਮੈਨੂੰ ਇਹ ਦੱਸ ਵੀ ਤੂੰ ਕਰਨ ਕੀ ਡਿਆ ਆ? ਕਿਤੇ ਕਿਤੇ ਮਰ ਜੇ, ਦੋ ਨੰਬਰ ਦਾ ਕਿਤੇ ਕੰਮ ਤੇ ਨਹੀਂ ਕਰਨ ਡਿਆ ਕਿਤੇ? ਜਿੰਨੀ ਤੇਰੀ ਤਨਖਾਹ, ਉਹਦੇ ਵਿੱਚ ਐਡੇ ਵੱਡੇ ਸ਼ੌਂਕ ਨਹੀਂ ਪਾਲੇ ਜਾਂਦੇ ਹੈਗੇ।
ਮੰਮੀ, ਆ ਮੈਂ ਕਵਾਂ ਮੇਰੀ ਆ ਤੇ ਤੁਸੀਂ ਮੈਨੂੰ ਤਦ ਇਹ ਗੱਲ ਕਹੋ। ਮੈਂ ਤੇ ਕਹਿਣ ਡਿਆ ਡੀਕੇ ਦੀ ਆ, ਤੁਸੀਂ ਫੋਨ ਕਰਕੇ ਪੁੱਛ ਲਓ।
ਮੇਰੀ ਗੱਲ ਸੁਣ ਵੇ, ਫੋਨ ਕਰਕੇ ਪੁੱਛ ਲੋ। ਆ ਤੂੰ ਕਰਨ ਕੀ ਡਿਆ? ਆਨਾ ਜਾਨਾ, ਕੱਪੜੇ ਬਦਲਦਾ, ਆ ਗੱਡੀਆਂ ਕਦੀ ਕਿਸੇ ਦੀ ਮੰਗ ਲਿਆਨਾ, ਕਦੀ ਕਿਸੇ ਦੀ ਮੰਗ ਲਿਆਨਾ। ਆਪਣਾ ਤੇ ਤੇਰਾ ਮੋਟਰਸਾਈਕਲ 4 ਦਿਨ ਹੋ ਗਏ ਪੈਂਚਰ ਲਵਾਉਣ ਵਾਲਾ, ਉਹ ਤੂੰ ਤੇਰੇ ਕੋਲ ਲਵਾਇਆ ਨਹੀਂ ਜਾਣ ਡਿਆ। ਐਡੇ ਵੱਡੇ ਸ਼ੌਂਕ ਨਾ ਪਾਲ।
ਟਾਈਮ ਨਹੀਂ ਲੱਗਦਾ। 50 ਰੁਪਏ ਦਾ ਪੈਂਚਰ ਲੱਗਣਾ, ਇਹ ਥੋੜੀ ਪੈਂਚਰ ਨਹੀਂ ਲਵਾ ਸਕਦਾ। ਗੱਲ ਇਹ ਟਾਈਮ ਨਹੀਂ ਲੱਗਣ ਡਿਆ।
ਟਾਈਮ? ਤੂੰ ਕਿਹੜਾ ਇੱਥੇ ਇਲੈਕਸ਼ਨ 'ਚ ਖਲੋਤਾ ਜਿਹੜਾ ਤੇਰਾ ਟਾਈਮ ਨਹੀਂ ਲੱਗਣ ਡਿਆ ਹੈਗਾ? ਨਾਲੇ ਮੇਰੀ ਗੱਲ ਸੁਣ ਲਾ, ਕਿੰਨੇ ਦਿਨ ਹੋ ਗਏ ਤੈਨੂੰ ਮੈਂ ਕਿਹਾ ਕਿ ਘਰ ਦਾ ਸਮਾਨ ਮੁੱਕਿਆ, ਲੈ ਕੇ ਆ।
ਸ਼ਾਮੀ ਲੈ ਆਊਂ।
ਦੂਜੀ ਗੱਲ, ਤੂੰ ਗਿਆ ਕਿੱਥੇ ਸੀ ਵੇ?
ਮੰਮੀ, ਤੁਸੀਂ ਕੀ ਥਾਣੇਦਾਰਾਂ ਵਾਂਗੂ ਮੈਨੂੰ ਆਉਂਦੇ ਹੀ ਸਵਾਲ ਜਵਾਬ ਕਰਨ ਡੈ ਪਏ ਜੇ? ਕੀ ਹੋ ਗਿਆ ਵਾ? ਮੈਂ ਤੁਹਾਨੂੰ ਸ਼ਰਟ ਕੀ ਕਹਿ ਦਿੱਤੀ, ਤੁਸੀਂ ਗੱਲਾਂ ਹੀ ਸਨੇ ਕਰੀ ਜਾਂਦੇ ਜੇ।
ਆ ਤੇਰੀ ਕੰਪਨੀ 'ਚੋਂ ਫੋਨ ਆਇਆ ਸੀ, ਉਹ ਕਹਿੰਦੇ ਆ ਕਿ ਸਰ 3 ਦਿਨ ਹੋ ਗਏ ਆ, ਵੜੇ ਨਹੀਂ ਉੱਥੇ, ਤੇ ਤੂੰ ਜਾਣਾ ਕਿੱਥੇ ਆ?
ਓਏ ਐਵੇਂ ਕੋਈ ਝੂਠ ਬੋਲਦਾ ਵਾ, ਮੈਂ ਅੱਜ ਕਹਿ ਕੇ ਆਫ ਲਿਆ ਵਾ।
ਆਫ ਲਿਆ? ਮੇਰੀ ਗੱਲ ਸੁਣ ਲੈ ਕਾਕਾ, ਨਾ ਇੰਨੀਆਂ ਛੁੱਟੀਆਂ ਕਰਿਆ ਕਰ, ਬਾਅਦ ਚ ਅਗਲੇ ਤਨਖਾਹ ਕੱਟ ਲੈਂਦੇ ਤੇ ਫੇਰ। ਤੂੰ ਕਰਦਾ ਕੀ? ਤੇਰੇ ਦਿਮਾਗ 'ਚ ਚੱਲਣ ਕੀ ਡਿਆ ਹੈਗਾ ਏ?
ਸ਼ਰਟ ਦੇਣੀ ਕਿ ਨਹੀਂ ਦੇਣੀ? ਕਿ ਆਪੇ ਲੈ ਲਾਂ?
ਨਹੀਂ ਨਹੀਂ, ਮੈਂ ਨਹੀਂ ਦੇਣੀ। ਤੇ ਨਾਲੇ ਮੇਰੀ ਗੱਲ ਸੁਣ, ਆ ਰੋਜ਼ ਦੀਆਂ ਗੰਢਾਂ ਬੰਨ੍ਹ ਕੇ ਨਾ ਸੁੱਟ ਨਾ ਜਾਇਆ ਕਰ।
ਬਸ
10 ਰੁਪਏ ਇੱਕ ਕੱਪੜੇ ਦੇ ਲੈਂਦੇ ਪ੍ਰੈਸ ਦੇ।
5 ਰੁਪਏ ਲੈਂਦੇ ਆ।
10 ਰੁਪਏ ਲੈਂਦੇ ਈ, ਤੇ ਤੂੰ ਲਾ ਆਨਾ ਹੈ, ਕੱਪੜੇ ਬਦਲ ਕੇ ਉਹਨੂੰ ਚੱਲ ਜਾਣਾ, ਆਨਾ ਕੱਪੜੇ ਬਦਲ ਕੇ ਉਹਨੂੰ ਚਲੇ ਜਾਣਾ, ਕਾਹਦੇ ਵਾਸਤੇ ਆ ਕੱਪੜਾ?
ਪਿੰਕ ਸ਼ਰਟ ਪ੍ਰੈਸ ਕਰਾਈ ਆ?
ਮੈਂ ਨਹੀਂ ਕਰਵਾਈ।
ਚੰਗਾ ਫਿਰ ਕਰਕੇ ਦੋ, ਛੇਤੀ ਕਰੋ।
ਮੈਂ ਕਿਉਂ ਕਰਕੇ ਦਵਾਂ? ਤੂੰ ਆਨਾ ਜਾਨਾ, ਕਰਕੇ ਦੋ। ਮੈਨੂੰ ਦੱਸ ਤੇ ਸਹੀ, ਕਰਦਾ ਕੀ ਆ ਤੂੰ?
ਮੈਂ ਨਾ ਸ਼ਾਮੀ ਆਉਂਗਾ, ਸਾਰਾ ਕੁਝ ਦੱਸ ਦੂੰਗਾ, ਤੁਸੀਂ ਮੈਨੂੰ ਸ਼ਰਟ ਦੇ ਦਿਓ ਬਸ। ਉੱਠੋ ਉੱਠੋ, ਛੇਤੀ ਕਰੋ।
ਹਾਏ ਹਾਏ, ਇੱਕ ਤਾਂ ਇੰਨੇ ਕਲਪਾ ਛੱਡਿਆ ਮੈਨੂੰ ਇਸ ਮੁੰਡੇ ਨੇ। ਅੱਧਾ ਖਰਚਾ ਤਾਂ ਘਰ ਦਾ ਇਹਨੇ ਵਧਾਇਆ ਹੋਇਆ।
ਫੇਰ ਲੇਟ ਹੋ ਗਏ।
ਅੱਜ ਨਹੀਂ ਮੈਂ ਲੇਟ ਹੋਇਆ, ਅੱਜ ਕਹਿਣ ਲਿਆ ਸੌਰੀ ਦੁਬਾਰਾ।
ਅੱਜ ਵੀ ਤੁਸੀਂ ਲੇਟ ਹੀ ਜੇ, ਮੈਂ 5 ਮਿੰਟ ਹੋ ਗਏ ਖੜੀ ਆ।
ਹੋ ਗਏ 5 ਮਿੰਟ।
ਤੇ ਹੋਰ ਕੀ ਆ।
ਜਲਦੀ ਦੱਸ ਕਿਰਨ, ਕੀ ਗੱਲ ਹੋਈ ਆ? ਤੂੰ ਤੇ ਮੈਨੂੰ ਐ ਭਜਾਇਆ ਹੀ, ਕੋਈ ਹਿਸਾਬ ਹੀ ਨਹੀਂ।
ਉਹ ਗੱਲ ਗੁੱਲ ਮੈਂ ਬਾਅਦ ਚ ਦੱਸ ਦਾਂਗੀ, ਪਹਿਲਾਂ ਜਲਦੀ ਜਲਦੀ ਚਲੋ ਕਿਤੇ ਬੈਠੋ, ਮੈਂ ਕੁਝ ਖਾਣਾ ਵੀ ਆ। ਘਰ ਵੀ ਮੈਂ ਗਈ, ਇੰਨਾ ਪੰਗਾ ਪਿਆ ਹੋਇਆ ਸੀਗਾ। ਮੈਂ ਤੇ ਕੋਈ ਬਹਾਨਾ ਲਾ ਕੇ ਆਈ ਆ। ਕਿਤੇ ਬਹਿਨੇ ਆ, ਖਾਣੇ ਆ ਤੇ ਫੇਰ ਉੱਥੇ ਗੱਲ ਕਰਦੇ ਆ।
ਪੰਗਾ?
ਹਾਂਜੀ, ਤੁਸੀਂ ਪੰਗਾ ਹੀ ਸਮਝੋ। ਦੱਸੂਗਾ ਮੈਂ ਉੱਥੇ ਹੀ ਖਾ ਪੀ ਕੇ, ਜਦੋਂ ਮੇਰਾ ਪੇਟ ਭਰ ਜਾਏਗਾ।
ਮੇਰੇ ਨੂੰ ਤੇ ਲੱਗਣ ਡਿਆ ਤੂੰ ਜਿਸ ਤਰ੍ਹਾਂ ਸਿਰਫ ਖਾਣ ਹੀ ਆਈ ਆ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਤੁਸੀਂ ਕਿਤੇ ਰੋਕੋਗੇ, ਬੈਠੋਗੇ, ਫੇਰ ਆਪਾਂ ਗੱਲ ਕਰਾਂਗੇ। ਗੱਡੀ 'ਚ ਗੱਲ ਮੇਰੇ ਕੋਲ ਨਹੀਂ ਹੁੰਦੀ, ਤੁਹਾਨੂੰ ਪਹਿਲਾਂ ਵੀ ਪਤਾ।
ਚਲੋ ਚਲੋ, ਆ ਇੱਥੇ ਲਾਗੇ ਰੈਸਟੋਰੈਂਟ ਹੈਗਾ, ਉੱਥੇ ਚਲੋ।
ਆਰਡਰ ਤੇ ਮੈਂ ਦੇ ਆਇਆ ਕਿਰਨ।
ਅੱਛਾ।
ਦੱਸ ਹੁਣ ਕੀ ਗੱਲ ਆ?
ਗੱਲ ਤੁਹਾਨੂੰ ਕੀ ਦੱਸਾਂ, ਮੈਂ ਜਦੋਂ ਘਰ ਗਈ ਆ ਤੇ ਮੰਮੀ ਬੈਠੇ ਮੇਰੇ ਰੂਮ ਦੇ ਵਿੱਚ ਮੇਰਾ ਵੇਟ ਕਰਨ ਦੇ ਸੀਗੇ। ਤੇ ਮੈਨੂੰ ਪੁੱਛਣ ਲੱਗ ਪਏ, ਤੂੰ ਦੱਸ ਕੀ ਗੱਲ ਆ, ਕੀ ਗੱਲ ਆ, ਕੋਈ ਤੇ ਗੜਬੜ ਹੈ, ਕੋਈ ਤੇ ਗੜਬੜ ਹੈ। ਤੇ ਫਿਰ ਮੈਨੂੰ ਉਹਨਾਂ ਨੂੰ ਦੱਸਣਾ ਪਿਆ ਤੁਹਾਡੇ ਬਾਰੇ ਸਾਰਾ ਕੁਝ। ਤੇ ਮੈਂ ਦੱਸਤਾ ਸਾਰਾ ਕੁਝ ਜੋ ਜੋ ਸੀਗਾ। ਉਹਨਾਂ ਨੇ ਪੁੱਛਿਆ ਕਿ ਤੁਸੀਂ ਕੀ ਕਰਦੇ ਜੇ? ਮੈਂ ਵੀ ਦੱਸਤਾ ਕਿ ਤੁਸੀਂ ਮੈਨੇਜਰ ਜੇ MNC ਦੇ ਵਿੱਚ। ਤੇ ਹਾਂਜੀ, ਤੇ ਉਹਨਾਂ ਨੂੰ ਤੁਹਾਡੀ ਮੈਂ ਫੋਟੋ ਵੀ ਦਿਖਾਈ ਤੇ ਕਹਿੰਦੇ, ਫੋਟੋ ਵੇਖ ਕੇ ਕਹਿੰਦੇ, ਮੁੰਡਾ ਤੇ ਸੋਹਣਾ ਵਾ, ਤੁਹਾਡੇ ਵਿੱਚ ਰਲਦਾ ਵੀ ਆ।
MNC ਚ। ਚਲੋ, ਇਹ ਤੇ ਮੈਨੂੰ ਮਾਣ ਹੈ ਆਪਣੇ ਆਪ ਤੇ।
ਤੇ ਮੰਮੀ ਨੇ ਤੇ ਹਾਂ ਕਰਤੀ ਆ। ਤੇ ਬਾਕੀ ਰਹਿ ਗਈ ਪਾਪਾ ਦੀ ਗੱਲ, ਮੈਨੂੰ ਆਸ ਤੇ ਹੈਗੀ ਆ ਮੰਮੀ ਪਾਪਾ ਨੂੰ ਮਨਾ ਲੈਣਗੇ। ਡੈਡੀ ਦਾ ਸੁਭਾਅ ਥੋੜਾ ਗਰਮ ਤੇ ਹੈਗਾ ਵਾ, ਪਰ ਮੈਨੂੰ ਪਤਾ ਵਾ ਉਹਨਾਂ ਨੇ ਕਰ ਲੈਣਾ ਮੈਨੇਜ। ਤੇ ਹੁਣ ਇੱਕ ਗੱਲ ਹੋਰ, ਹੁਣ ਤੁਸੀਂ ਆਣਾ ਸ਼ਾਮ ਨੂੰ ਮੇਰੇ ਘਰ।
ਅੱਜ?
ਹਾਂਜੀ, ਮੈਨੂੰ ਨਹੀਂ ਪਤਾ, ਜਿਸ ਤਰ੍ਹਾਂ ਮਰਜ਼ੀ ਆਓ। ਮੈਂ ਉਹਨਾਂ ਨੂੰ ਕਹਿ ਤਾ ਵਾ ਕਿ ਤੁਸੀਂ ਆਣਾ ਵਾ।
ਕਿਰਨ, ਮੇਰੀ ਗੱਲ ਸੁਣ, ਮੈਂ ਮਤਲਬ ਕਿ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਵਾਂ। ਮੈਂ ਕੋਈ ਮਤਲਬ ਕਿ ਕੋਈ ਟਾਈਮ ਪਾਸ ਨਹੀਂ ਕਰਨ ਡਿਆ, ਪਰ ਮੈਂ ਤੈਨੂੰ ਹਲੇ ਸਵੇਰੇ ਕਹਿ ਕੇ ਗਿਆ ਵਾਂ ਕਿ ਮੈਨੂੰ 6 ਕੁ ਮਹੀਨੇ ਦਾ ਟਾਈਮ ਦੇ ਦੇ।
ਯਾਰ, 6 ਮਹੀਨੇ ਮੇਰੇ ਘਰ ਦੇ ਮੇਰਾ ਵੇਟ ਨਹੀਂ ਕਰ ਸਕਦੇ। ਉਹਨਾਂ ਨੂੰ ਮੈਂ ਅੱਗੇ 2 ਸਾਲ ਹੋ ਗਏ ਟਾਲ ਮਟੋਲ ਕਰਨ ਦੀ ਆ। ਤੁਹਾਨੂੰ ਤੇ ਆਪ ਨੂੰ ਚਾਹੀਦਾ, ਮੈਂ ਹੁਣ ਗੱਲ ਕਰ ਲਈ ਹੈ, ਮੰਮੀ ਨੇ ਪਾਪਾ ਨਾਲ ਗੱਲ ਕਰ ਲੈਣੀ ਆ, that's it. ਹੁਣ ਤੁਸੀਂ ਸ਼ਾਮੀ ਆ ਜਿਓ ਘਰੇ, ਜਦੋਂ ਮੈਂ ਫੋਨ ਕਰਾਂਗੀ ਉਦੋਂ ਆ ਜਿਓ।
ਕਿਰਨ, ਤੂੰ ਗੱਲ ਨਹੀਂ ਸਮਝ ਰਹੀ, ਮੈਂ ਨਹੀਂ ਤੈਨੂੰ ਸਮਝਾ ਸਕਦਾ, ਪਰ ਤੂੰ ਸਮਝਣ ਵੀ ਨਹੀਂ ਡਈ। 6 ਕੁ ਮਹੀਨੇ ਦਾ ਟਾਈਮ ਮੇਰੇ ਲਈ ਬਹੁਤ ਜ਼ਰੂਰੀ ਆ, ਨਾ ਕਾਹਲੀ ਪੈ।
ਕਾਹਲੀ ਮੈਂ ਨਹੀਂ ਪੈਂਦੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ ਕਿ ਕੁੜੀਆਂ ਦੇ ਉੱਤੇ ਪ੍ਰੈਸ਼ਰ ਜ਼ਿਆਦਾ ਹੁੰਦਾ ਵਾ।
ਤੈਨੂੰ ਇਹ ਨਹੀਂ ਨਾ ਪਤਾ ਕਿ ਮੇਰੇ ਤੇ ਕਿੰਨਾ ਪ੍ਰੈਸ਼ਰ ਪਈ ਜਾ ਰਿਹਾ।
ਕੀ ਕਹਿੰਦੇ ਜੇ?
ਕੁਛ ਨਹੀਂ ਕਹਿਣਾ ਕੀ ਆ।
ਹੁਣ ਤੁਸੀਂ ਸ਼ਾਮੀ ਆ ਜਿਓ, ਬਹਾਨੇ ਨਾ ਬਣਾਇਓ। ਮੈਂ ਜਦੋਂ ਕਾਲ ਕਰਾਂਗੀ ਨਾ, ਤੁਸੀਂ ਉਦੋਂ ਬਸ ਰੈਡੀ ਹੋ ਕੇ ਆ ਜਿਓ। ਆਹੀ ਪਿੰਕ ਸ਼ਰਟ ਪਾਏ ਹੋਏ ਸੋਹਣੀ ਲੱਗਣ ਦੀ।
ਹੁਣ ਕੀ ਸੋਚੀ ਜਾਂਦੇ ਜੇ? ਬਲੈਂਕ ਜੇ ਕਾਹਤੋਂ ਹੋ ਗਏ ਜੇ? ਤੁਹਾਨੂੰ ਤਾਂ ਸਭ ਖੁਸ਼ ਹੋਣਾ ਚਾਹੀਦਾ ਵਾ।
ਮੈਂ ਖੁਸ਼ ਵਾਂ।
ਸ਼ਕਲ ਤੋਂ ਤਾਂ ਲੱਗਣ ਨਹੀਂ ਦਿਆ।
ਨਹੀਂ ਨਹੀਂ, ਮੈਨੂੰ ਬੜਾ ਚਾਅ ਵਾ।
ਚਾਅ ਇਸ ਤਰ੍ਹਾਂ ਨਹੀਂ ਹੁੰਦਾ ਜਿਸ ਤਰ੍ਹਾਂ ਤੁਸੀਂ ਬਿਹੇਵ ਕਰਨ ਦੇ ਜੇ। ਕਿ ਤੁਸੀਂ ਵਿਆਹ ਨਹੀਂ ਕਰਾਉਣਾ ਚਾਹੁੰਦੇ?
ਇਹੋ ਜਿਹੀ ਨਹੀਂ ਗੱਲ, ਉਹ ਗੱਲ ਇਹ ਨਾ, ਇੱਕਦਮ ਮੈਂ ਹੈਰਾਨ ਜਿਹਾ ਹੋ ਗਿਆ ਨਾ ਕਿ ਮੈਂ ਚਾਹੁੰਦਾ ਸੀ 6 ਕੁ ਮਹੀਨੇ ਦਾ ਸਮਾਂ ਮੇਰੇ ਕੋਲ ਸਮਝਦਾ ਸੀ ਹੈਗਾ ਵਾ, ਪਰ ਮੈਨੂੰ ਕੀ ਪਤਾ ਕਿ ਇਹ 6 ਘੰਟੇ ਵੀ ਨਹੀਂ ਪੈਣੇ।
ਹੁਣ ਮੈਨੂੰ ਨਹੀਂ ਪਤਾ 6 ਮਹੀਨੇ, ਹੁਣ ਤੁਸੀਂ ਅੱਜ ਸ਼ਾਮੀ 6 ਵਜੇ ਆ ਜਾਇਓ, 6 ਮਹੀਨੇ ਦੀ ਤੇ ਮੈਨੂੰ ਪਤਾ ਨਹੀਂ ਆ, ਗੱਲ ਕਰ ਲਿਓ ਪਾਪਾ ਦੇ ਨਾਲ।
ਪਰ ਤੇਰੀ ਮੰਮੀ ਨੇ ਤੇ ਤੇਰੇ ਡੈਡੀ ਨਾਲ ਗੱਲ ਕਰਨੀ ਆ।
ਉਹਨਾਂ ਨੇ ਹੁਣੇ ਹੀ ਕਰ ਲੈਣੀ ਆ ਗੱਲ, ਮੈਨੂੰ ਪਤਾ ਉਹਨਾਂ ਦਾ। ਸਾਡੇ ਘਰੇ ਇਸ ਤਰ੍ਹਾਂ ਨਹੀਂ ਹੈਗਾ, ਫਟਾਫਟ ਹੀ ਕੰਮ ਤਾੜ ਫਾੜ ਹੀ ਹੁੰਦਾ ਹੁੰਦਾ।
ਤੂੰ ਹੀ ਤਾੜ ਪਾੜ ਦੇ ਵਿੱਚ ਮੇਰੀ ਬਲੀ ਦੇ ਦੇਣੀ ਆ।
ਨਾਲੇ ਮੇਰੀ ਇੱਕ ਹੋਰ ਗੱਲ ਸੁਣ ਲਓ, ਜੇ ਤੁਸੀਂ ਆ ਗਏ ਤੇ ਠੀਕ ਹੈ 6 ਵਜੇ ਤੱਕ, ਨਹੀਂ ਤੇ ਫਿਰ ਮੈਂ ਇਹੋ ਹੀ ਸੋਚਾਂ ਕਿ ਤੁਸੀਂ ਮੇਰੇ ਨਾਲ ਧੋਖਾ ਹੀ ਕੀਤਾ।
ਬਸ ਠੀਕ ਹੈ, ਮੇਰੀ ਵਾਟ ਲਾਓ।
ਵਾਟ ਕਿਸ ਗੱਲ ਦੀ ਲੱਗਣੀ?
ਓਹ ਫੜੋ, ਕੋਈ ਨਹੀਂ।
ਕੋਈ ਨਹੀਂ, ਨਹੀਂ ਆਉਣਾ ਹੀ ਪੈਣਾ ਹੁਣ। ਹੁਣ ਤੂੰ ਤੁਹਾਡੇ ਬਹਾਨੇ ਨਹੀਂ ਚੱਲਣੇ।
ਠੀਕ ਹੈ, ਆਉਂਗਾ ਮੈਂ। 6 ਵਜੇ ਆਉਣਾ ਮੈਂ।
ਚਲੋ ਠੀਕ। ਠੀਕ।
ਫੜ ਕੌਫੀ ਪੀ। ਤੇਰੀ ਹੋ ਕੋਲਡ ਆ, ਮੇਰੀ ਹੌਟ ਆ।